ਬੇਸ਼ੱਕ ਰਵਨੀਤ ਬਿੱਟੂ ਪਾਰਟੀ ਛੱਡ ਕੇ ਭਾਜਪਾ 'ਚ ਚਲੇ ਗਏ ਹੋਣ ਤੇ ਇਸ ਸਮੇਂ ਉਮੀਦਵਾਰ ਬਣ ਗਏ ਹੋਣ, ਪਰ ਕਾਂਗਰਸ ਉਹਨਾਂ ਦੀ ਘੇਰਾਬੰਦੀ ਕਰਨ 'ਚ ਕੋਈ ਕਸਰ ਬਾਕੀ ਨਹੀਂ ਛੱਡ ਰਹੀ। ਖਬਰ ਇਹ ਆ ਰਹੀ ਹੈ ਕਿ ਕਾਂਗਰਸ ਦੇ ਵੱਲੋਂ ਰਵਨੀਤ ਬਿੱਟੂ ਨੂੰ ਘੇਰਨ ਦੇ ਲਈ ਪੱਕੇ ਤਰ੍ਹਾਂ ਨਾਲ ਕਿਲ੍ਹਾ ਬਣਾ ਲਿਆ ਗਿਆ। ਰਵਨੀਤ ਬਿੱਟੂ ਨੂੰ ਉਹਨਾਂ ਦੇ ਘਰ ਦੇ ਵਿੱਚੋਂ ਹੀ ਚੁਣੌਤੀ ਮਿਲਣ ਲੱਗੀ ਹੈ। ਖਬਰ ਇਹ ਹੈ ਕਿ ਗੁਰਕੀਰਤ ਸਿੰਘ ਕੋਟਲੀ, ਜੋ ਕਿ ਉਹਨਾਂ ਦੇ ਚਚੇਰੇ ਭਰਾ ਲੱਗਦੇ ਹੈ ਰਵਨੀਤ ਬਿੱਟੂ ਦੇ, ਉਹਨਾਂ ਨੂੰ ਲੁਧਿਆਣਾ ਤੋਂ ਉਮੀਦਵਾਰ ਬਣਾਇਆ ਜਾਣਾ। ਗੁਰਕੀਰਤ ਸਿੰਘ ਕੋਟਲੀ ਮੰਤਰੀ ਵੀ ਰਹੇ ਹੈ, ਵਿਧਾਇਕ ਵੀ ਰਹੇ ਹੈ ਤੇ ਬਿੱਟੂ ਦੇ ਜਿਹੜਾ ਭਰਾ ਲੱਗਦੇ ਹੈ ਅਤੇ ਭਰਾ ਤੇ ਭਰਾ ਦੀ ਲੜਾਈ ਹੈ ਜਿਹੜੀ ਹੁਣ ਲੁਧਿਆਣੇ 'ਚ ਵੇਖਣ ਨੂੰ ਮਿਲ ਸਕਦੀ ਹੈ। ਇਹ ਖਬਰ ਹੁਣ ਬਾਹਰ ਨਿਕਲ ਕੇ ਆ ਰਹੀ ਹੈ। ਇਹ ਖਬਰ ਬੀਤੀ ਕੱਲ ਦੀ ਗਰਦਿਸ਼ ਕਰ ਰਹੀ ਹੈ, ਪਰ ਇਸ ਬਾਰੇ ਸੂਚਨਾਵਾਂ ਕਨਫਰਮ ਨਹੀਂ ਹੋ ਰਹੀਆਂ ਸਨ। ਇਸ ਬਾਰੇ ਸੂਤਰਾਂ ਨੂੰ ਜਦੋਂ ਕਨਫਰਮੇਸ਼ਨ ਹੋਈ ਹੈ ਤਾਂ ਕਹਿੰਦੇ ਕਿ ਨਾਂ ਤਾਂ ਕਈ ਹੋਰ ਵੀ ਚੱਲਦੇ ਨੇ, ਪਰ ਬਾਜੀ ਜਿਹੜੀ ਹੈ ਉਹ ਗੁਰਕੀਰਤ ਕੋਟਲੀ ਮਾਰ ਸਕਦੇ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਕਾਂਗਰਸ ਲੁਧਿਆਣਾ ਦੇ ਅੰਦਰ ਬੇਸ਼ੱਕ ਇੱਕ ਸਮੇਂ ਲੱਗਦਾ ਹੈ ਕਿ ਇੱਕ ਸੂਤੀ ਫਸੀ ਹੋਈ ਆ ਉਮੀਦਵਾਰਾਂ ਦੀ ਚੋਣ ਨੂੰ ਲੈ ਕੇ। ਰਵਨੀਤ ਬਿੱਟੂ ਨੇ ਵੀ ਤੰਜ ਕੱਸਿਆ ਕਿ ਭਾਈ ਜੇਕਰ ਤੁਹਾਡੇ ਕੋਲ ਬੰਦਾ ਹੈ ਨਹੀਂ ਤਾਂ ਅਸੀਂ ਦੇ ਦਿੰਨੇ ਆ। ਕਾਂਗਰਸ ਨੇ ਲੱਗਦਾ ਇੰਜ ਹੈ ਕਿ ਰਵਨੀਤ ਬਿੱਟੂ ਦੇ ਇਸ ਤੰਜ ਨੂੰ ਬੜਾ ਸੀਰੀਅਸ ਲਿਆ ਅਤੇ ਉਹਨਾਂ ਦੇ ਘਰ ਦੇ ਵਿੱਚੋਂ ਹੀ ਬੰਦਾ ਲਿਆ ਕੇ ਖੜਾ ਕਰਨ ਦੀ ਤਿਆਰੀ ਖਿੱਚ ਲਈ ਹੈ। ਸੂਤਰ ਦੱਸਦੇ ਆ ਕਿ ਰਵਨੀਤ ਬਿੱਟੂ ਦੇ ਖਿਲਾਫ ਗੁਰਕੀਰਤ ਕੋਟਲੀ ਉੱਤਮ ਕੈਂਡੀਡੇਟ ਮੰਨੇ ਜਾਂਦੇ ਆ, ਜਾਣੀ ਕਿ ਉਹਨਾਂ ਦੇ ਉੱਤੇ ਦਾਅ ਖੇਡਣਾ ਬੜਾ ਸਟੀਕ ਰਹੂਗਾ। ਇੱਕ ਤਾਂ ਜਿਹੜੀ ਬੇਅੰਤ ਸਿੰਘ ਦੀ, ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੀ ਜਿਹੜੀ ਵਿਰਾਸਤ ਹੈ, ਉਹਦੇ ਤੇ ਜਿਹੜਾ ਬਿੱਟੂ ਕਬਜ਼ਾ ਜਤਾਉਣ ਦੀ ਕੋਸ਼ਿਸ਼ ਕਰ ਰਹੇ ਆ ਜਾਂ ਵਿਖਾ ਰਹੇ ਆ, ਉਸ ਨੂੰ ਵੀ ਰੋਕਿਆ ਜਾ ਸਕਦਾ ਹੈ, ਕਿਉਂਕਿ ਬਈ ਕੱਲਾ ਬੇਅੰਤ ਸਿੰਘ ਬਿੱਟੂ ਦੇ ਦਾਦਾ ਤਾਂ ਨਹੀਂ ਸਨ, ਗੁਰਕੀਰਤ ਕੋਟਲੀ ਦੇ ਵੀ ਦਾਦਾ ਸਨ। ਇਸ ਕਰਕੇ ਸਾਰੀ ਸਥਿਤੀ ਹੈ ਗੁਰਕੀਰਤ ਕੋਟਲੀ ਦੇ ਨਾਂ ਤੇ ਲਗਭਗ ਮੋਹਰ ਲੱਗਦੀ ਹੋਈ ਵਿਖਾਈ ਦੇ ਰਹੀ ਹੈ। ਪਰ ਚਰਚਾਵਾਂ ਹੋਰ ਵੀ ਨੇ, ਕਦੇ ਵਿਜੇ ਇੰਦਰ ਸਿੰਗਲਾ ਦਾ ਨਾਮ ਵੀ ਲਿਆ ਜਾਂਦਾ, ਉਹਦੇ ਬਾਰੇ ਕਨਫਰਮੇਸ਼ਨ ਹੈ ਜਿਹੜੀ ਉਹ ਉਨੀ ਪੁਖਤਗੀ ਦੇ ਨਾਲ ਨਹੀਂ ਹੋ ਰਹੀ ਜਿੰਨੀ ਪੁਖਤਗੀ ਦੇ ਨਾਲ ਕਨਫਰਮੇਸ਼ਨ ਹੈ ਜਿਹੜੀ ਐਨ ਕਹਿ ਲਈਏ ਕਿ ਸੂਤਰ ਕਹਿੰਦੇ ਕਿ ਹੋਊਗਾ, ਉਹ ਚੀਜ਼ ਹੈ ਜਿਹੜੀ ਉਹ ਗੁਰਕੀਰਤ ਕੋਟਲੀ ਦੇ ਮਾਮਲੇ 'ਚ ਵਿਖਾਈ ਦਿੰਦੀ ਹੈ। ਲੁਧਿਆਣਾ ਤੋਂ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਲੋਕ ਸਭਾ ਟਿਕਟ ਦੇਣ ਦੇ ਨਾਲ ਜਿਹੜਾ ਸਾਬਕਾ ਵਿਧਾਇਕਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ। ਇਸ ਕਾਰਨ ਜਿਹੜਾ ਹੁਣ ਚਰਚਾ ਇਹ ਹੈ ਕਿ ਖੰਨਾ ਤੋਂ ਦੋ ਵਾਰ ਦੇ ਕਾਂਗਰਸੀ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਰਹੇ ਗੁਰਕੀਰਤ ਸਿੰਘ ਕੋਟਲੀ ਦਾ ਨਾਂ ਜਿਹੜਾ ਉਹ ਬੜੀ ਜ਼ੋਰਾਂ ਦੇ ਨਾਲ ਚਰਚਾ 'ਚ ਆ ਗਿਆ। ਜੇਕਰ ਕਾਂਗਰਸ ਹਾਈਕਮਾਨ ਕੋਟਲੀ ਨੂੰ ਲੋਕ ਸਭਾ ਦਾ ਟਿਕਟ ਦੇ ਕੇ ਉਮੀਦਵਾਰ ਬਣਾਉਂਦੀ ਹੈ ਤਾਂ ਸ਼ਹਿਰ ਦੀ ਰਾਜਨੀਤੀ ਦੇ ਸਮੀਕਰਨ ਐ ਪਲਟਾ ਖਾ ਜਾਣਗੇ ਕਿ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਸਿਆਸਤ ਇੰਨੀ ਛੇਤੀ ਪਲਟਦੀ ਹੈ। ਅੱਜ ਬੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜੇਕਰ ਗੁਰਕੀਰਤ ਕੋਟਲੀ ਮੈਦਾਨ 'ਚ ਆਉਂਦੇ ਆ ਤਾਂ ਸਿਆਸਤ ਐਨ ਪੂਰੀ ਤਰ੍ਹਾਂ ਨਾਲ ਪਲਟਾ ਖਾ ਜੂਗੀ, ਕਿਉਂਕਿ ਲੋਕ ਜਿਹੜੇ ਨੇ ਇੱਕ ਭਰਾ ਦੂਜੇ ਭਰਾ ਦੇ ਖਿਲਾਫ ਚੋਣ ਲੜਦਾ ਹੋਇਆ ਵੇਖਣਗੇ। ਇੱਕ ਕਮਲ ਦੇ ਨਿਸ਼ਾਨ ਤੇ ਇੱਕ ਪੰਜੇ ਦੇ ਨਿਸ਼ਾਨ ਤੇ ਇਹ ਜਿਹੜਾ ਮੈਚ ਹੈ ਬੜਾ ਡੂੰਘਾ ਹੋ ਸਕਦਾ ਹੈ। ਹਾਲਾਂਕਿ ਇਹਦੇ ਪਿੱਛੇ ਇੱਕ ਦੋ ਕਾਰਨ ਹੋਰ ਨੇ, ਉਹ ਵੀ ਹਜੇ ਸਪਸ਼ਟ ਨਹੀਂ ਹੋ ਰਹੇ, ਸ਼ਾਇਦ ਉਹ ਜਿਹੜੀ ਗੱਲ ਹੈ ਉਹ ਸਾਹਮਣੇ ਆ ਜਾਵੇ।
ਗੁਰਕੀਰਤ ਕੋਟਲੀ ਸਾਬਕਾ ਮੁੱਖ ਮੰਤਰੀ ਮਰਹੂਮ ਬੇਅੰਤ ਸਿੰਘ ਦੇ ਪਰਿਵਾਰ ਚੋਂ ਨੇ। ਉਹ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਦੇ ਚਚੇਰੇ ਭਰਾ ਨੇ। ਕੋਟਲੀ ਦੀ ਕਾਂਗਰਸ ਆਲਾ ਕਮਾਨ ਦੇ ਨਾਲ ਬਹੁਤ ਚੰਗੀ ਬਣਦੀ ਹੈ, ਕਿਉਂਕਿ ਕੋਟਲੀ ਹਿਮਾਚਲ ਪ੍ਰਦੇਸ਼ ਦੇ ਇੰਚਾਰਜ ਵੀ ਰਹੇ ਆ ਤੇ ਇਲੈਕਸ਼ਨ ਜਿਤਾ ਕੇ ਆਏ ਆ। ਜਦੋਂ ਹਿਮਾਚਲ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ ਤਾਂ ਕੋਟਲੀ ਹੀ ਇੰਚਾਰਜ ਸਨ ਤੇ ਉਹਨਾਂ ਨੇ ਹਿਮਾਚਲ ਦੀ ਚੋਣ ਜਿਤਾਈ ਹੈ। ਬਹੁਤ ਚੰਗੇ ਸਬੰਧ ਨੇ, ਰਾਹੁਲ ਗਾਂਧੀ ਦੇ ਬੜੇ ਨਜ਼ਦੀਕੀ ਮੰਨੇ ਜਾਂਦੇ ਆ ਕੋਟਲੀ। ਕਾਂਗਰਸ ਇਸ ਮਾਮਲੇ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਸਵਰਗਵਾਸੀ ਬੇਅੰਤ ਸਿੰਘ ਦੇ ਨਾਂ ਤੇ ਜਿਹੜੇ ਲੋਕ ਵੋਟ ਕਰਨ ਦੀ ਕੋਸ਼ਿਸ਼ ਰਵਨੀਤ ਬਿੱਟੂ ਕਰ ਰਿਹਾ ਸੀਗਾ, ਉਹਨਾਂ ਨੂੰ ਬਟੋਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਸੀ, ਤਾਂ ਉਸ ਨੂੰ ਰੋਕਣ ਦੇ ਲਈ, ਉਸ ਦੀ ਕਾਢ ਦੇ ਤੌਰ ਤੇ ਜਿਹੜਾ ਆਪਣਾ ਵੋਟ ਬੈਂਕ ਬਚਾਉਣ ਦੇ ਲਈ ਕਾਂਗਰਸ ਨੇ ਕੋਟਲੀ ਦੇ ਉੱਤੇ ਜਿਹੜਾ ਉਹ ਦਾਅ ਖੇਡਣ ਨੂੰ ਦੀ ਤਿਆਰੀ ਹੈ ਜਿਹੜੀ ਉਹ ਖਿੱਚ ਲਈ ਹੈ। ਗੁਰਕੀਰਤ ਕੋਟਲੀ ਦੇ ਪਿਤਾ ਤੇਜ ਪ੍ਰਕਾਸ਼ ਸਿੰਘ ਕੋਟਲੀ ਵੀ ਪਾਇਲ ਤੋਂ ਵਿਧਾਇਕ ਰਹੇ ਹੈ, ਮੰਤਰੀ ਰਹੇ ਹੈ। ਕੋਟਲੀ ਪੜ੍ਹੇ ਲਿਖੇ ਨੇਗੇ, ਇਹ 'ਚ ਕੋਈ ਸ਼ੱਕ ਨਹੀਂ, ਪਰ ਇਹ ਸਾਰੀਆਂ ਗੱਲਾਂ ਆਪਣੀ ਥਾਂ ਤੇ। ਜਿਹੜਾ ਰਾਜਨੀਤੀ ਦੇ ਅੰਦਰ ਸਵਾਦ ਲੈ ਲੈਣ ਲੋਕ ਨੇ, ਉਹਨਾਂ ਲਈ ਲੁਧਿਆਣਾ ਸੀਟ ਬੜੀ ਮਜ਼ੇਦਾਰ ਬਣ ਸਕਦੀ ਹੈ, ਕਿਉਂਕਿ ਦੋ ਭਰਾ ਨੇ, ਇੱਕ ਚਾਚੇ ਦਾ ਮੁੰਡਾ, ਇੱਕ ਤਾਏ ਦਾ ਮੁੰਡਾ, ਦੋਵੇਂ ਇੱਕੋ ਥਾਲੀ 'ਚ ਰੋਟੀ ਖਾਂਦੇ ਰਹੇ ਆ ਤੇ ਹੁਣ ਦੋਵੇਂ ਇੱਕ ਦੂਜੇ ਨੂੰ ਜਿਹੜਾ ਘੇਰਨਗੇ। ਬਿੱਟੂ ਵਾਲਾ ਲਾਂਭਾ ਵੀ ਕਾਂਗਰਸ ਲਾਹ ਦੂਗੀ ਵੀ ਬੰਦਾ ਲਿਆ ਨਹੀਂ ਹੈਗਾ ਤਾਂ ਸਾਡੇ ਤੋਂ ਲੈ ਲਓ, ਉਹ ਵੀ ਲਾਂਭਾ ਲੈ ਜਾਊਗਾ ਕਿ ਭਾਈ ਤੇਰੇ ਪਰਿਵਾਰ ਦਾ ਬੰਦਾ ਹੀ ਤੇਰੇ ਖਿਲਾਫ ਖੜਾ ਹੋ ਗਿਆ। ਬਿੱਟੂ ਲਈ ਕਸੂਤੀ ਸਥਿਤੀ ਹੈ। ਆਪਣੇ ਭਰਾ ਦੇ ਖਿਲਾਫ ਕੀ ਬੋਲਣਗੇ? ਜਿਵੇਂ ਤਾਂ ਉਹ ਲਗਾਤਾਰ ਕਾਂਗਰਸ ਨੂੰ ਟਿੱਚਰਾਂ ਤਾਂ ਕਰ ਰਹੇ ਨੇ, ਪਰ ਆਪਣੇ ਭਰਾ ਨੂੰ ਕਿਹੜੀ ਟਿੱਚਰ ਕਰਨਗੇ? ਕਿਉਂਕਿ ਘਰ ਦਾ ਭੇਤੀ ਕਈ ਵਾਰ ਲੰਕਾ ਢਾਹ ਜਾਂਦਾ ਹੁੰਦਾ ਹੈ, ਇਹਦਾ ਕੋਈ ਭਰੋਸਾ ਨਹੀਂ ਲੱਗਦਾ, ਕਿਉਂਕਿ ਬਿੱਟੂ ਦੇ ਰਾਜ ਕੋਟਲੀ ਕੋਲ ਨੇ, ਕੋਟਲੀ ਦੇ ਰਾਜ ਬਿੱਟੂ ਕੋਲ ਨੇ। ਬਿੱਟੂ ਐਮਪੀ ਰਹੇ, ਕੋਟਲੀ ਮੰਤਰੀ ਰਹੇ। ਬਿੱਟੂ ਦਾ ਕੱਦ ਬੇਸ਼ੱਕ ਇੱਕ ਸਮੇਂ 'ਚ ਬਹੁਤ ਵੱਡਾ ਬਣ ਗਿਆ ਸੀ ਸਿਆਸਤ ਦੇ ਅੰਦਰ, ਕਾਂਗਰਸ ਦੀ ਸਿਆਸਤ ਅੰਦਰ, ਪਰ ਕੋਟਲੀ ਨੇ ਆਪਣਾ ਕੱਦ ਦੋ ਚਾਰ ਉਂਗਲਾਂ ਹੋਰ ਉੱਚਾ ਕਰ ਲਿਆ ਕਿ ਉਹਨਾਂ ਨੇ ਬਿੱਟੂ ਦੇ ਮਗਰ ਨਾ ਜਾਂਦਿਆਂ ਹੋਇਆਂ ਕਾਂਗਰਸ ਨਹੀਂ ਛੱਡੀ। ਉਹਨਾਂ ਨੇ ਆਪਣੇ ਪਰਿਵਾਰ ਦੀ ਜਿਹੜੀ ਹੈ ਵਿਰਾਸਤ ਹੈ ਉਹਨੂੰ ਆਪਣੇ ਨਾਲ ਰੱਖਿਆ। ਗੁਰਕੀਰਤ ਕੋਟਲੀ ਦੇ ਨਾਂ ਦੇ ਉੱਤੇ ਮੋਹਰ ਲੱਗਣੀ ਨਹੀਂ ਲੱਗਣੀ ਤਾਂ ਕਾਂਗਰਸ ਦੀ ਆਲਾ ਹਾਈ ਕਮਾਂਡ ਜਾਣਦੀ ਹੈ ਜਾਂ ਨੀਲੀ ਛਤਰੀ ਵਾਲਾ ਜਾਣਦਾ। ਪਰ ਸਵਾਦ ਇਹ ਹੈ ਕਿ ਜਦੋਂ ਦੋਵੇਂ ਭਰਾ ਆਹਮੋ ਸਾਹਮਣੇ ਹੋਣਗੇ ਤਾਂ ਕੀ ਕੁਝ ਵਾਪਰੂਗਾ, ਸਿਆਸਤ ਕਿਹੜੀ ਕਰਵਟ ਲਊਗੀ। ਜਿਹੜੀ ਬਿੱਟੂ ਦੇ ਫੇਵਰ 'ਚ ਚਾਰ ਪੰਜ ਚੀਜ਼ਾਂ ਗਈਆਂ ਸੀ ਪਿਛਲੇ 5-4 ਦਿਨਾਂ 'ਚ, ਉਹ ਮੂਧੇ ਮੂੰਹ ਡਿੱਗ ਸਕਦੀਆਂ ਨੇ। ਕਾਂਗਰਸ ਇੱਕ ਐਜ ਤੇ ਜਿਹੜਾ ਉਹ ਜਿਹੜੀ ਬੜ੍ਹੋਤਰੀ ਲੈ ਸਕਦੀ ਹੈ, ਵਾਧਾ ਕਰ ਸਕਦੀ ਹੈ, ਬੇਸ਼ੱਕ ਕੈਂਡੀਡੇਟ ਜਿਹੜੇ ਆ ਉਹ ਕੋਟਲੀ ਹੋਣ।